ਸਤਿ ਸ੍ਰੀ ਅਕਾਲ ਜੀ, Dr. Santokh Singh ਖੇਤਾਂ ਚੋਂ, ਦਿਆਲਪੁਰਾ ਪਿੰਡ ਹੈ ਤੇ ਆਹ ਖੇਤ ਲੱਗੇ ਨੇ, ਆਹ ਸਾਗ ਲੱਗਿਆ ਤੇ ਜਿਹੜਾ ਨਾ ਅਸਲੀ ਆਰਗੈਨਿਕ ਸਾਗ ਹੈ, ਕਿਆ ਦੱਸਾਂ ਜੀ, ਚੀਜ਼ ਹੀ ਬਹੁਤ ਸਵਾਦ ਹੈ। ਤਾਂ ਮੈਂ ਕੀ ਦੱਸਣੀ ਸੀ, ਸਾਗ ਦੇ ਜਿਹੜੇ ਬੀਜ ਹੁੰਦੇ ਨਾ, ਸਰ੍ਹੋਂ, 100 ਗ੍ਰਾਮ ਦੇ ਵਿੱਚ 29 ਗ੍ਰਾਮ ਤੇਲ ਹੁੰਦਾ। ਕਿੰਨਾ? 29 ਗ੍ਰਾਮ। 28 ਗ੍ਰਾਮ ਹੁੰਦੀ ਹੈ ਕਾਰਬੋਹਾਈਡਰੇਟ ਤੇ 30 ਗ੍ਰਾਮ ਪ੍ਰੋਟੀਨ ਹੁੰਦਾ ਹੈ ਸਾਗ ਦੇ ਉਹਦੇ ਚ, ਡਰਾਈ ਦੇ ਵਿੱਚ। ਤੇ ਸਾਗ ਖਾਣਾ ਚਾਹੀਦਾ ਮੌਸਮ ਦੇ ਮੁਤਾਬਿਕ। ਤੇ ਇਹਦੇ ਵਿੱਚ ਮੈਂਗਨੀਜ਼, ਮੈਗਨੀਸ਼ੀਅਮ ਨਹੀਂ, ਮੈਂਗਨੀਜ਼, ਜ਼ਿੰਕ ਤੇ ਪੋਟਾਸ਼ੀਅਮ ਬਹੁਤ ਪਾਇਆ ਜਾਂਦਾ ਹੈ। ਜਿਹੜੇ ਕਿਡਨੀ ਪੇਸ਼ੈਂਟ ਆ, ਉਹਨਾਂ ਵਾਸਤੇ ਵਰਜਿਤ ਹੈ। ਬਾਕੀ ਜਿਹੜੇ ਬੰਦੇ ਗਠੀਆ ਗੁਠੀਆ ਹੈਗਾ, ਉਹਦੇ ਵਿੱਚ ਵੀ ਇਹ ਕੰਮ ਆਂਦਾ ਹੈ। ਪੰਗਾ ਕੀ ਹੈ ਕਿ ਆਪਾਂ ਸਾਗ ਦੇ ਨਾਲ ਨਾ ਮੂਲੀ ਖਾਣੀ ਛੱਡਤੀ ਹੈ, ਨਿੰਬੂ ਨਿਚੋੜਨਾ ਛੱਡਤਾ ਹੈ, ਕਾਲੀ ਮਿਰਚ ਪਾਣੀ ਛੱਡਤੀ ਹੈ, ਕਾਲਾ ਨੂਣ ਪਾਣਾ ਛੱਡਤਾ ਹੈ। ਬਦਨਾਮ ਕਰਦੇ ਆ ਸਾਗ ਨੂੰ। ਸਾਗ ਖਾ ਕੇ ਗੈਸ ਬਣਦੀ ਹੈ। ਤੁਸੀਂ ਗੈਸ ਦੀ ਨਿਵਾਰਕ ਚੀਜ਼ਾਂ ਜਿਹੜੀਆਂ ਪੁਰਾਣੀਆਂ ਸੀਗੀਆਂ, ਉਹ ਵੀ ਨਾਲ ਖਾਇਆ ਕਰੋ। ਕੋਈ ਵੀ ਅੰਨ ਹੈ, ਮਾੜਾ ਨਹੀਂ ਹੈ। ਉਹਦਾ ਯੋਗ ਹੁੰਦਾ ਹੈ, ਯੋਗ ਨਾਲ ਕੀ ਕੀ ਖਾਣਾ ਹੈ। ਬਾਕੀ ਤੁਸੀਂ ਘੁਮਾ ਲਓ ਕੈਮਰਾ।
ਠੀਕ ਹੈ, ਠੀਕ ਹੈ, ਅੱਛੀ ਬਾਤ।
ਓਕੇ ਜੀ, ਮਿਲਦੇ ਹਾਂ ਕੱਲ੍ਹ।